ਅਸੀਂ ਆਪਣੇ ਕੰਮਾਂ ਦੇ ਉੱਤੇ ਵੋਟ ਮੰਗਦੇ ਪਏ। ਵੇਖੋ, ਪਹਿਲੀ ਗਰੰਟੀ ਜਿਹੜੀ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਦਿੱਤੀ ਸੀ, ਬਿਜਲੀ ਦੀ ਗਰੰਟੀ। ਅੱਗੇ ਹੁੰਦਾ ਸੀ ਕਿ ਸਰਕਾਰਾਂ ਵੱਲੋਂ ਕੋਈ ਸਹੂਲਤਾਂ ਹੋਣੀਆਂ ਤੇ ਜਦੋਂ ਸਰਕਾਰਾਂ ਜਾਣ ਵਾਲੀਆਂ ਹੁੰਦੀਆਂ ਸੀ, ਉਦੋਂ ਸਹੂਲਤਾਂ ਤੋਂ ਲਾਗੂ ਹੁੰਦੀਆਂ ਹੁੰਦੀਆਂ। ਇਹ ਪਹਿਲੀ ਸਰਕਾਰ ਆ ਜਿਹੜੀ ਆਉਂਦੀ ਸਰਕਾਰ ਨੇ ਸਹੂਲਤ ਦੇ ਦਿੱਤੀ। ਇਹ ਕਦੀ ਸਹੂਲਤ ਨਹੀਂ ਦਿੱਤੀ, ਤੁਹਾਨੂੰ ਕੋਈ ਕਸ਼ਟ ਵੀ ਨਹੀਂ ਦਿੱਤਾ ਕਿ ਤੁਹਾਨੂੰ ਕੋਈ ਫਾਰਮ ਭਰਨਾ ਪਵੇ, ਤੁਹਾਨੂੰ ਕਿਸੇ ਦਫ਼ਤਰ ਜਾਣਾ ਪਵੇ, ਤੁਹਾਨੂੰ ਕਿਸੇ ਬਰਾਦਰੀ ਦਾ ਸਰਟੀਫਿਕੇਟ ਬਣਾਉਣਾ ਪਵੇ, ਤੁਹਾਨੂੰ ਕਿਸੇ ਸਰਪੰਚ ਦੀ ਮੋਹਰ ਲਵਾਉਣੀ ਪਵੇ। ਕਿਸੇ ਚੀਜ਼ ਦੀ ਲੋੜ ਨਹੀਂ ਪਈ। ਸੁੱਤੇ ਪਿਆਂ ਦੇ ਬਿੱਲ ਸਾਰਿਆਂ ਦੇ ਮਾਫ ਹੋਏ। ਔਰ ਤਕਰੀਬਨ 5000 ਰੁਪਇਆ, 600 ਯੂਨਿਟ ਦਾ ਬਿੱਲ ਜਿਹੜਾ 5000 ਹੁੰਦਾ ਜਿਹੜਾ ਮਾਫ ਹੈ। ਸੋ ਜੇ ਇੱਕ ਬਿੱਲ 5000 ਦਾ ਵਾ ਤੇ 2 ਸਾਲਾਂ ਤੋਂ ਅੰਦਾਜ਼ਾ ਲਾ ਲਓ ਕਿੰਨਾ ਮਾਫ ਹੋ ਗਿਆ। 5000 ਜੇ ਤੁਹਾਡਾ ਮਹੀਨੇ ਦਾ ਮਾਫ ਆ ਤੇ ਇੱਕ ਸਾਲ ਦਾ ਕਿੰਨਾ ਹੋ ਗਿਆ? 7000। ਤੇ 2 ਸਾਲਾਂ ਤੋਂ ਮਾਫ ਆ, ਕਿੰਨਾ ਹੋ ਗਿਆ? 1.25 ਲੱਖ ਰੁਪਇਆ ਇੱਕ ਘਰ ਦੇ ਪ੍ਰਤੀ, ਹਰ ਇੱਕ ਘਰ ਦੇ ਪ੍ਰਤੀ ਮਾਫ। ਸੋ ਇਸ ਕਰਕੇ ਇਹ ਬਹੁਤ ਵੱਡੀ ਸਹੂਲਤ ਆ ਹਰ ਇੱਕ ਨੂੰ, ਹਰ ਪਰਿਵਾਰ ਨੂੰ। ਔਰ ਵੱਡੀ ਗੱਲ ਆ ਕਿ ਕਦੀ ਜਨਰਲ ਵਰਗ ਨੂੰ ਸਹੂਲਤ ਨਹੀਂ ਸੀ ਮਿਲੀ। ਇਹ ਪਹਿਲੀ ਵਾਰ ਆ ਕਿ ਘਰਾਂ ਦੇ ਵਿੱਚ ਜਨਰਲ ਵਰਗ ਨੂੰ ਸਹੂਲਤ ਮਿਲੀ। ਔਰ ਤਕਰੀਬਨ 90% ਲੋਕਾਂ ਦੇ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ, 90%। ਔਰ ਇਹਦੇ ਵਿੱਚ ਇੱਕ ਹੋਰ ਨਵੀਂ ਚੀਜ਼ ਐਡ ਹੋ ਗਈ ਆ, ਕਿਉਂਕਿ ਹੁਣ ਗਰਮੀ ਦੀ ਰੁੱਤ ਆ, ਕੂਲਰ ਚੱਲਣ ਡਏ, ਪੱਖੇ ਚੱਲਣ ਡਏ ਆ, ਬਿੱਲ ਆ ਜਾਂਦਾ 2-3 ਮਹੀਨੇ। ਮਾਨ ਸਾਹਿਬ ਨੇ ਪ੍ਰੋਵੀਜ਼ਨ ਕਰਤੀ ਆ ਕਿ 600 ਯੂਨਿਟ ਜਿਹੜਾ ਪਹਿਲੋਂ ਸੀਗਾ ਕਿ 601 ਜਦੋਂ ਹੁੰਦਾ ਸੀ, ਪਹਿਲੇ 600 ਤੇ ਪੈਸੇ ਪੈ ਜਾਂਦੇ। ਹੁਣ ਉਹਦੇ ਵਿੱਚ ਪ੍ਰੋਵੀਜ਼ਨ ਹੋ ਗਈ ਆ ਕਿ ਤੁਹਾਡਾ ਬਿੱਲ ਜਿਹੜਾ ਵਾ 600 ਤੋਂ ਬਾਅਦ ਬਣਨਾ ਸ਼ੁਰੂ ਹੁੰਦਾ, 600 ਉਹਦੇ ਮਾਫ ਕਰ ਦੇਗਾ। ਸੋ ਇਹ ਬਹੁਤ ਵੱਡੀ ਸਹੂਲਤ ਸਰਕਾਰ ਨੇ ਦਿੱਤੀ ਆ। ਇਸੇ ਤਰ੍ਹਾਂ ਦੇ ਨੌਕਰੀਆਂ ਦੀ ਗੱਲ ਕਰੀਏ ਤੇ 42,000 ਨਵੀਂ ਨੌਕਰੀ ਜਿਹੜੀ ਆ ਨੌਜਵਾਨਾਂ ਨੂੰ, 42,000 ਨਵੀਂ ਨੌਕਰੀ ਦਿੱਤੀ। ਮੈਂ ਹੁਣ ਜਦੋਂ ਪਿੰਡ ਪਿੰਡ ਜਾਂਦਾ ਵਾਂ ਤਾਂ ਲੋਕ ਵਧਾਈਆਂ ਦਿੰਦੇ ਆ, ਹਰ ਪਿੰਡ ਚੋਂ ਕਿਤੋਂ ਦੋ, ਕਿਤੋਂ ਚਾਰ, ਕਿਤੋਂ ਪੰਜ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ। ਫਿਰ ਕਿਸੇ ਨਾਲ ਕੋਈ ਪੱਖਪਾਤ ਨਹੀਂ ਹੋਇਆ, ਕੋਈ ਵੈਰ ਵਿਰੋਧ ਨਹੀਂ ਹੋਇਆ, ਨਿਰੋਲ ਮੈਰਿਟ ਦੇ ਆਧਾਰ ਤੇ ਨੌਕਰੀਆਂ ਦੇ ਦਿੱਤੀਆਂ।
ਫਿਰ ਇਹ ਇਕੱਲੀਆਂ ਨੌਕਰੀਆਂ ਨਹੀਂ, ਜਿਹੜੇ 14-15 ਹਜ਼ਾਰ ਸਿੱਖਿਆ ਮਹਿਕਮੇ ਦੇ ਵਿੱਚ ਕੱਚੇ ਮੁਲਾਜ਼ਮ ਸੀ, ਸਿੱਖਿਆ ਪ੍ਰੋਵਾਈਡਰ, ਉਹ ਵੀ ਪੱਕੇ ਕੀਤੇ। ਉਹ ਵੀ ਹਰ ਘਰ ਦੇ ਵਿੱਚ ਦੋ ਚਾਰ, ਦੋ ਚਾਰ ਹਰ ਪਿੰਡ ਦੇ ਵਿੱਚ ਹੈਗੇ। ਜੇ ਸਿਹਤ ਦੇ ਖੇਤਰ ਦੀ ਗੱਲ ਕਰੀਏ ਤੇ ਮੁਹੱਲਾ ਕਲੀਨਿਕ ਖੋਲ੍ਹੇ ਆ। ਅਸੀਂ ਆਹ ਬੇਸ ਇਲਾਕੇ ਦੇ ਵਿੱਚ ਹੀ ਪੰਜ ਮੁਹੱਲਾ ਕਲੀਨਿਕ ਖੋਲ੍ਹੇ ਆ। ਪੂਰੇ ਕਾਦੀਆਂ ਹਲਕੇ ਦੇ ਵਿੱਚ ਨੌ ਆਮ ਆਦਮੀ ਕਲੀਨਿਕ ਖੋਲ੍ਹੇ ਆ, ਜਿੱਥੇ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ, ਫ੍ਰੀ ਮੈਡੀਕਲ ਦੇ ਟੈਸਟ ਹੁੰਦੇ ਆ ਤੇ ਫ੍ਰੀ ਡਾਕਟਰ ਦੀ ਵੀ ਕੋਈ ਵਿਖਾਉਣ ਦੀ ਫੀਸ ਨਹੀਂ ਲੱਗਦੀ। ਇਹਦੇ ਤੁਸੀਂ ਅੰਕੜੇ ਕਢਾਏ ਆ, ਤਕਰੀਬਨ 96,000 ਮਰੀਜ਼ਾਂ ਨੇ, ਇਕੱਲੇ ਕਾਦੀਆਂ ਹਲਕੇ ਚ ਨੇ 96,000 ਮਰੀਜ਼ਾਂ ਨੇ ਦਵਾਈਆਂ ਲਈਆਂ ਔਰ 93,000 ਲੋਕਾਂ ਨੇ ਉੱਥੇ ਮੈਡੀਕਲ ਦੇ ਟੈਸਟ ਕਰਵਾਏ। ਉਹ ਇਹ ਬੜੀ ਵੱਡੀ ਸਹੂਲਤ ਜਿਹੜੀ ਆ, ਉਹ ਲੋਕਾਂ ਨੂੰ ਦਿੱਤੀ ਆ। ਇਸੇ ਤਰ੍ਹਾਂ ਸਕੂਲਾਂ ਦੀ ਗੱਲ ਕਰ ਲਓ ਤੇ ਬਹੁਤ ਹੀ ਵਧੀਆ ਸਰਕਾਰੀ ਸਕੂਲ ਬਣ ਗਏ ਆ, ਨਵੀਆਂ ਬਿਲਡਿੰਗਾਂ ਬਣ ਰਹੀਆਂ ਨੇ, ਨਵੀਆਂ ਲੈਬ ਬਣਦੀਆਂ, ਨਵੇਂ ਖੇਡ ਮੈਦਾਨ ਬਣ ਰਹੇ ਆ, ਨਵੇਂ ਟੀਚਰ ਭਰਤੀ ਕੀਤੇ ਗਏ, ਕੈਂਪਸ ਮੈਨੇਜਰ ਭਰਤੀ ਕੀਤੇ ਗਏ, ਸਿਕਿਉਰਿਟੀ ਗਾਰਡ ਰੱਖੇ ਗਏ। ਜਿਹੜੇ ਵੱਡੇ ਸਕੂਲ, ਉਹਨਾਂ ਨੂੰ ਬੱਸਾਂ ਲਾਤੀਆਂ ਸਕੂਲਾਂ ਨੂੰ, ਜਿੱਦਾਂ ਪ੍ਰਾਈਵੇਟ ਸਕੂਲਾਂ 'ਚ ਪ੍ਰਬੰਧ ਸੀ, ਉਹੋ ਜਿਹਾ ਪ੍ਰਬੰਧ, ਉਹ ਤੋਂ ਚੰਗਾ ਪ੍ਰਬੰਧ ਸਰਕਾਰੀ ਸਕੂਲਾਂ 'ਚ ਹੋਣਾ ਸ਼ੁਰੂ ਹੋ ਗਿਆ। ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਸਭ ਤੋਂ ਵੱਧ ਤਵੱਜੋ ਸਿੱਖਿਆ ਤੇ ਸਿਹਤ, ਇਹਨਾਂ ਦੋਵਾਂ ਚੀਜ਼ਾਂ ਤੇ ਸਭ ਤੋਂ ਵੱਧ ਤਵੱਜੋ ਦਿੰਦੀ ਹੈ, ਤਾਂ ਕਿ ਜਿਹੜੇ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਚੰਗਾ ਤੇ ਫ੍ਰੀ ਇਲਾਜ ਮਿਲੇ, ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵਧੀਆ ਤੇ ਫ੍ਰੀ ਪੜ੍ਹਾਈ ਜਿਹੜੀ ਆ ਉਹ ਮਿਲੇ, ਕਿਉਂਕਿ ਇਹ ਸਰਕਾਰਾਂ ਦਾ ਜਿਹੜੇ ਬੁਨਿਆਦੀ ਜਿਹੜਾ ਵਾ ਫਰਜ਼ ਬਣਦੇ ਆ ਕਿ ਇਹ ਸਹੂਲਤਾਂ ਜਿਹੜੀ ਆ ਇਹ ਲੋਕਾਂ ਨੂੰ ਦਿੱਤੀਆਂ ਜਾਣ। ਪਰ 75 ਸਾਲ ਦੇ ਰਾਜ ਭਾਗ ਤੋਂ ਬਾਅਦ ਵੀ ਇਹ ਸਹੂਲਤਾਂ, ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਇਹ ਵੀ ਅਸੀਂ ਸਮਾਜ ਨੂੰ ਨਹੀਂ ਦੇ ਰਹੇ। ਤੋ ਇਹੀ ਕਾਰਨ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਹੋਂਦ ਵਿੱਚ ਆਈ ਹੈ ਤੀਜਾ ਵਿਕਲਪ ਬਣ ਕੇ। 92 ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤੇ ਔਰ ਉਹਨਾਂ 92 ਵਿੱਚੋਂ 82 ਐਮਐਲਏ ਉਹ ਨੇ ਜਿਹੜੇ ਪਹਿਲੀ ਵਾਰ ਬਣੇ, 30, 35, 35 ਸਾਲ ਉਮਰ ਦੇ ਐਮਐਲਏ ਬਣੇ, ਮੰਤਰੀ ਬਣ ਗਏ। ਇੰਨੇ ਯੰਗ ਉਮਰ 'ਚ ਜਿਹੜਾ ਵਾ ਇੱਥੋਂ ਤੱਕ ਪਹੁੰਚ ਗਏ ਆ।
ਆ ਦੱਸਣ ਡਏ ਆ, ਤੁਹਾਨੂੰ ਪਤਾ ਹੀ ਆ, ਵਿਆਹ ਵੀ ਐਮਐਲਏ ਬਣ ਕੇ ਹੋਏ ਆ, ਮੰਤਰੀ ਬਣ ਕੇ ਬਹੁਤਿਆਂ ਦੇ ਵਿਆਹ ਹੋਏ। ਨਹੀਂ ਤੇ ਅੱਗੇ ਇਹੀ ਹੁੰਦਾ ਸੀ, ਮੰਤਰੀ ਦੇ ਪੋਤਰੇ ਦਾ ਵਿਆਹ, ਮੰਤਰੀ ਦੀ ਪੋਤਰੀ ਦਾ ਵਿਆਹ, ਤੇ ਹੁਣ ਮੰਤਰੀ ਦਾ ਆਪ ਹੀ ਵਿਆਹ ਹੁੰਦਾ। ਦੋ ਜਨਰੇਸ਼ਨ ਅੱਗੇ ਚੱਲ ਗਈ ਗੱਲ ਹੁਣ। ਆ ਹੁਣ ਤੇ ਅੱਗੇ ਦੀ ਗੱਲ ਹੋ ਗਈ ਹੈ। ਸੋ ਕਹਿਣ ਦਾ ਭਾਵ ਆ ਕਿ ਯੰਗ ਜਨਰੇਸ਼ਨ ਅੱਗੇ ਆ ਗਈ ਹੈ ਔਰ ਵਧੀਆ ਬੰਦੇ ਅੱਗੇ ਆ ਗਏ ਆ, ਵਧੀਆ ਪਾਲਿਸੀ ਤਹਿਤ ਕੰਮ ਹੋ ਰਿਹਾ। ਜੇ ਆਪਾਂ ਕਿਸਾਨੀ ਦੀ ਗੱਲ ਕਰੀਏ, ਸਰਪੰਚ ਸਾਹਿਬ ਨੇ ਤੁਹਾਨੂੰ ਦੱਸਿਆ, ਇਹ ਮੈਨੂੰ ਦੱਸਣ ਡਏ, ਕਹਿੰਦੇ ਯਾਰ ਮੇਰੇ ਤੇ ਜਨਰੇਟਰ ਨੂੰ ਜੰਗਾਲ ਲੱਗ ਗਿਆ ਜਿਹੜਾ ਮੈਂ ਬੰਬੀਆਂ ਨੂੰ ਲਾਉਣਾ। ਇੰਨੀ ਲਾਈਟ ਬੰਬੀਆਂ ਦੀ ਆਈ ਆ ਕਿ ਕੋਈ ਗੱਲ ਕਰਨ ਵਾਲੀ ਨਹੀਂ, ਬੰਬੀਆਂ ਬੰਦ ਕਰਨੀਆਂ ਪੈਣ ਡਈਆਂ। ਫਿਰ ਗੰਨੇ ਦੀ ਪੇਮੈਂਟ ਸੀ 55 ਰੁਪਏ ਬੋਨਸ, 275 ਕਰੋੜ ਰੁਪਇਆ, ਉਹ ਵੀ ਤੁਹਾਡੇ ਅਕਾਊਂਟਾਂ 'ਚ ਆਉਣਾ ਸ਼ੁਰੂ ਹੋ ਗਿਆ। ਸਭ ਤੋਂ ਵੱਧ ਗੰਨੇ ਦਾ ਰੇਟ ਪੂਰੇ ਦੇਸ਼ ਵਿੱਚੋਂ ਪੰਜਾਬ ਦੇ ਵਿੱਚ ਮਾਨ ਸਾਹਿਬ ਨੇ ਦਿੱਤਾ, ਔਰ ਪੈਸੇ ਵੀ ਅਕਾਊਂਟ 'ਚ ਆਉਂਦਾ। ਸੋ ਇਸ ਕਰਕੇ ਆਪ ਪਾਰਟੀ ਉਹ ਆ ਜਿਹੜੀ ਕਿਸਾਨ ਦੀ, ਇੱਕ ਨਾਅਰਾ ਸੀ, ਜੈ ਜਵਾਨ ਜੈ ਕਿਸਾਨ। ਅਸੀਂ ਉਸ ਨਾਅਰੇ ਤੇ ਵੀ ਪਹਿਰਾ ਦੇ, ਅਸੀਂ ਆਪਣੀ ਕਿਸਾਨੀ ਨੂੰ ਵੀ ਅੱਗੇ ਲੈ ਕੇ ਜਾ ਰਹੇ। 12,000 ਤੋਂ ਵੱਧ ਨਹਿਰੀ ਖਾਲ ਜਿਹੜੇ ਆ ਪੱਕੇ ਕੀਤੇ, ਤੇਲ ਤੱਕ ਸਿੰਚਾਈ ਦਾ ਪਾਣੀ ਜਿਹੜਾ ਵਾ ਤੇਲ ਤੱਕ ਪਹੁੰਚ ਗਿਆ ਔਰ ਉਹਦੇ ਕਈ ਫਾਇਦੇ ਪੰਜਾਬ ਨੂੰ ਹੋਣੇ ਆ। ਪਹਿਲਾਂ ਤਾਂ ਜਿਹੜਾ ਅਸੀਂ ਹੇਠਲਾ ਪਾਣੀ ਵਰਤ ਵਰਤ ਕੇ ਹੋਰ ਥੱਲੇ ਪਾਣੀ ਜਾਈ ਜਾਂਦਾ, ਔਰ ਦੂਜਾ ਜਿਹੜੀਆਂ ਸਾਡੀਆਂ ਅਸੀਂ ਇੰਨੀਆਂ ਸਪਰੇਆਂ ਕਰਦੇ ਆ, ਇੰਨੀਆਂ ਦਵਾਈਆਂ ਵਿੱਚ ਪਾਉਂਦੇ ਆ, ਕੀਟਨਾਸ਼ਕ ਦਵਾਈਆਂ, ਉਹਦੀ ਵੀ ਵਰਤੋਂ ਜਦੋਂ ਪਾਣੀ ਜਿਹੜਾ ਚੱਲਦਾ ਪਾਣੀ ਜਿਹੜਾ ਵਾ ਉਹ ਤਾਕਤਵਰ ਹੁੰਦਾ ਵਾ ਤੇ ਤੱਤ ਹੁੰਦੇ ਆ ਕੀੜਿਆਂ ਨਾਲ ਲੜਨ ਦੇ, ਬਿਮਾਰੀਆਂ ਨਾਲ ਲੜਨ ਦੇ, ਚਲੋ ਦਵਾਈਆਂ ਦੀ ਵੀ ਸਾਨੂੰ ਘੱਟ ਲੋੜ ਪਊਗੀ, ਸਾਨੂੰ ਆਪਣੇ ਜ਼ਮੀਨ ਦੇ ਅੰਦਰ ਜ਼ਹਿਰ ਨਹੀਂ ਪਾਉਣਾ ਪਊ। ਔਰ ਇਸੇ ਤਰ੍ਹਾਂ ਜਿਹੜਾ ਤੀਜਾ ਵੱਡਾ ਫਾਇਦਾ ਵਾ, ਉਹ ਵਾ ਕਿ ਜਦੋਂ ਬੰਬੀਆਂ ਬੰਦ ਹੋ ਗਈਆਂ, ਹਜ਼ਾਰਾਂ ਬੰਬੀਆਂ ਬੰਦ ਹੋ ਗਈਆਂ, ਤੇ ਜਿਹੜਾ ਖਰਚਾ ਹੁੰਦਾ ਵਾ ਤਕਰੀਬਨ 6000 ਕਰੋੜ ਰੁਪਇਆ ਸਰਕਾਰ ਨੂੰ ਬਚਤ ਹੋਣੀ ਹੈ ਜਦੋਂ ਬੰਬੀਆਂ ਚਲਾਉਣ ਦੀ ਲੋੜ ਨਾ। ਸੋ ਇਸ ਕਰਕੇ ਬੜਾ ਵੱਡਾ ਸਰਕਾਰ ਨੇ ਪ੍ਰਬੰਧ ਕਰ ਲਿਆ ਆ। ਵੱਡੀ ਗਿਣਤੀ ਦੇ ਵਿੱਚ ਸਾਡੀਆਂ ਮਾਵਾਂ, ਭੈਣਾਂ, ਸਾਡੀਆਂ ਬੇਟੀਆਂ ਬੈਠੀਆਂ। ਜਿੱਦਣ ਤੋਂ ਸਾਨੂੰ ਆਹ 6000 ਕਰੋੜ ਦੀ ਬਚਤ ਹੋਣੀ ਸ਼ੁਰੂ ਹੋ ਗਈ, ਉਹ ਬਹੁਤਾ ਲੰਬਾ ਨਹੀਂ, ਤਿੰਨਾਂ ਚਾਰਾਂ ਮਹੀਨਿਆਂ 'ਚ ਹੀ ਸ਼ੁਰੂ ਹੋ ਜਾਣੀ ਆ। ਉਦੋਂ ਤੋਂ ਹੀ ਹਜ਼ਾਰ ਹਜ਼ਾਰ ਰੁਪਇਆ ਤੁਹਾਡੇ ਅਕਾਊਂਟਾਂ 'ਚ ਆਉਣਾ ਸ਼ੁਰੂ ਹੋ ਜਾਣਾ।
ਔਰ ਇਹ ਅੱਜ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ ਕਿ ਅੱਜ ਮੈਂ ਆਪਣੀ ਐਮਐਲਏ ਦੀਆਂ ਵੋਟਾਂ ਮੰਗਣ ਲਈ ਨਹੀਂ ਆਇਆ, ਅੱਜ ਮੈਂ ਆਪਣੀ ਪਾਰਟੀ ਦੀਆਂ ਵੋਟਾਂ ਮੰਗਣ ਲਈ ਆਇਆ ਵਾਂ, ਐਮਪੀ ਦੀਆਂ ਵੋਟਾਂ ਮੰਗਣ ਲਈ ਆਇਆ ਵਾਂ, ਅਮਰ ਸ਼ੇਖ ਸਿੰਘ ਸ਼ੈਰੀ ਕਲਸੀ ਦੀਆਂ ਵੋਟਾਂ ਮੰਗਣ ਆਇਆ ਵਾਂ। ਆਪਣੀਆਂ ਵੋਟਾਂ ਮੈਂ ਤੁਹਾਡੇ ਕੋਲ ਤਾਂ ਮੰਗਣ ਆਊਂਗਾ ਜੇ ਹਜ਼ਾਰ ਹਜ਼ਾਰ ਰੁਪਇਆ ਤੁਹਾਡੇ ਅਕਾਊਂਟਾਂ 'ਚ ਹੋਊਗਾ, ਨਹੀਂ ਤਾਂ ਮੈਂ ਵੋਟਾਂ ਮੰਗਣ ਨਹੀਂ ਆਵਾਂਗਾ ਤੁਹਾਡੇ ਕੋਲ। ਕਿਉਂਕਿ ਮੈਨੂੰ ਆਪਣੀ ਪਾਰਟੀ ਤੇ ਯਕੀਨ ਆ, ਮੈਨੂੰ ਆਪਣੇ ਲੀਡਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਜੀ ਉੱਤੇ ਇਤਬਾਰ ਆ ਕਿ ਉਹ ਜੋ ਕਹਿੰਦੇ ਆ, ਉਹ ਕਰਦੇ ਆ। ਉਹ ਕੈਪਟਨ ਅਮਰਿੰਦਰ ਸਿੰਘ ਵਾਂਗੂ ਨਹੀਂ ਕਿ ਗੁਟਕਾ ਸਾਹਿਬ ਦੇ ਸਹੁੰ ਚੱਕ ਲਓ ਤੇ ਆਹ ਜਿਹੜਾ ਐਮਪੀ ਖਲੋਤਾ ਸੁੱਖੀ ਰੰਧਾਵੇ ਜੈਕਾਰੇ ਛੱਡ ਦੇਣ ਪਿੱਛੋਂ ਤੇ ਬਾਅਦ 'ਚ ਅਮਲ ਕੋਈ ਨਾ ਹੋਵੇ, ਨਾ ਕੋਈ ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਨਾ ਨੌਜਵਾਨਾਂ ਨੂੰ ਘਰ ਘਰ ਨੌਕਰੀ ਮਿਲੇ, ਨਾ ਕੋਈ ਹੋਰ ਹੋਵੇ। ਅਸੀਂ ਜੋ ਗਰੰਟੀਆਂ ਦਿੱਤੀਆਂ ਸੀ 5 ਸਾਲ 'ਚ, ਉਹ ਪੂਰੀਆਂ ਕਰਕੇ ਤੇ ਤਾਂ ਤੁਹਾਡੀ ਕਚਹਿਰੀ 'ਚ ਆਵਾਂਗੇ, ਨਹੀਂ ਤਾਂ ਤੁਹਾਡੀ ਕਚਹਿਰੀ 'ਚ ਨਹੀਂ ਆਵਾਂਗੇ, ਕਿਉਂਕਿ ਸਾਨੂੰ ਆਪਣੀ ਲੀਡਰਸ਼ਿਪ ਤੇ ਵਿਸ਼ਵਾਸ ਹੈ। ਜੇ ਤੁਹਾਡੇ ਕੋਈ ਰਿਸ਼ਤੇਦਾਰ ਦਿੱਲੀ ਰਹਿੰਦੇ ਆ, ਤੁਸੀਂ ਪੁੱਛ ਸਕਦੇ ਹੋ, ਦਿੱਲੀ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਮਾਵਾਂ ਭੈਣਾਂ ਨੂੰ ਮਿਲ ਰਿਹਾ। ਉੱਥੇ ਵੀ ਆਪ ਪਾਰਟੀ ਦੀ ਸਰਕਾਰ, ਪਰ ਉੱਥੇ ਉਹਨਾਂ ਪ੍ਰਬੰਧ ਕਰ ਲਿਆ। 10-12 ਸਾਲ ਤੋਂ ਲਗਾਤਾਰ ਤੀਜੀ ਵਾਰ ਸਰਕਾਰ ਬਣ ਗਈ ਹੈ, ਉੱਥੇ ਉਹਨਾਂ ਨੇ ਬਜਟ 'ਚ ਪ੍ਰਬੰਧ ਕਰ ਲਿਆ। ਤੋ ਸਾਨੂੰ ਤਾਂ ਇੱਥੇ ਸਮਾਂ ਹੀ 2 ਸਾਲ ਦਾ ਮਿਲਿਆ, ਔਰ ਉਸ ਸਮੇਂ ਦੇ ਵਿੱਚ ਵੀ ਕੇਂਦਰ ਸਰਕਾਰ ਨੇ ਸਾਡੀਆਂ ਲੱਤਾਂ ਖਿੱਚੀਆਂ। ਪੰਜਾਬ ਸਰਕਾਰ ਦਾ ਜਿਹੜਾ ਆਰਡੀਐਫ ਦਾ ਪੈਸਾ, ਮੰਡੀ ਬੋਰਡ ਦਾ ਪੈਸਾ, 9000 ਕਰੋੜ ਰੁਪਇਆ ਉਹਨਾਂ ਸਾਡਾ ਨਹੀਂ ਦਿੱਤਾ। ਜਿਹੜੇ ਪੈਸੇ ਨਾਲ ਸਾਡੀਆਂ ਸੜਕਾਂ ਦੀ ਰਿਪੇਅਰ ਹੋਣੀ ਸੀ, ਨਵੀਆਂ ਸੜਕਾਂ ਹੀ, ਨਿਊ ਕੰਸਟਰਕਸ਼ਨ ਬਣਾਉਣੀ, ਆਪਣੀਆਂ ਮੰਡੀਆਂ ਦਾ ਵਿਕਾਸ ਕਰਨਾ ਸੀ, ਨਵੇਂ ਸ਼ੈੱਡ ਬਣਾਉਣੇ ਸੀ, ਫੜ ਬਣਾਉਣ ਜਿਹੜੇ ਵੱਡੇ ਕਰਨੇ ਸੀ, ਉਹ ਸਾਰਾ ਪੈਸਾ ਕੇਂਦਰ ਡੱਕ ਕੇ ਦਿੱਤਾ। ਸੁਪਰੀਮ ਕੋਰਟ 'ਚ ਗਏ ਆ, ਅਜੇ ਤੱਕ ਕੋਈ ਰਾਹਤ ਨਹੀਂ ਮਿਲੀ। ਪਰ ਗੁਰੂ ਮਹਾਰਾਜ ਕਿਰਪਾ ਕਰਨ, ਤੁਹਾਡੀ ਸਰਕਾਰ ਪੰਜਾਬ 'ਚ ਵੀ ਆ ਔਰ ਜਿੱਦਾਂ ਦੇ ਹਾਲਾਤ ਬਣ ਗਏ ਆ, ਦਿੱਲੀ ਦੇ ਵਿੱਚ ਵੀ ਤੁਹਾਡੀ ਸਰਕਾਰ ਆਉਣ ਜਾ ਰਹੀ ਹੈ, ਕੇਂਦਰ ਦੇ ਵਿੱਚ ਵੀ। ਔਰ ਜਦੋਂ ਕੇਂਦਰ 'ਚ ਵੀ ਆ ਗਈ ਤੇ ਫਿਰ ਇਹ 9000 ਕਰੋੜ ਦਾ ਅਸੀਂ ਵਿਆਜ ਵੀ ਲੈ ਕੇ ਆਉਣਾ ਕੇਂਦਰ, ਕਿ ਜਿਹੜਾ 2 ਸਾਲ ਤੁਸੀਂ ਨਹੀਂ ਦਿੱਤਾ, ਇਹਦਾ ਵਿਆਜ ਵੀ ਅਸੀਂ ਤੁਹਾਡੇ ਕੋਲ। ਤੇ ਫਿਰ ਆਹ ਜਿੰਨੀਆਂ ਸੜਕਾਂ ਵਾ, ਕਿਉਂਕਿ ਹੜ੍ਹ ਆਏ ਆ, ਮੈਂ ਇੱਥੇ 2-3 ਹਫ਼ਤੇ ਰਿਹਾ, ਸਰਪੰਚ ਸਾਹਿਬ ਹੋਣੀ ਵੀ ਸਾਡੇ ਨਾਲ ਆ, ਸਾਰੀ ਸਾਡੀ ਟੀਮ ਆ, ਇੰਦਰਜੀਤ ਹੋਣੀ ਬੈਠੇ ਆ, ਅਸੀਂ ਸਾਰੇ ਇਹਨਾਂ ਪਿੰਡਾਂ 'ਚ ਹੀ ਰਹੇ ਆ।
ਸੇਵਾ ਕੀਤੀ ਹੈ ਲੋਕਾਂ ਦੀ। ਜਿੱਥੇ ਪਾਣੀ ਦੀ ਲੋੜ ਸੀ, ਉੱਥੇ ਪਾਣੀ ਪਹੁੰਚਾਇਆ, ਜਿੱਥੇ ਦਵਾਈਆਂ ਦੀ ਲੋੜ ਸੀ, ਉੱਥੇ ਦਵਾਈਆਂ ਪਹੁੰਚਾਈਆਂ, ਜਿੱਥੇ ਚਾਰੇ ਦੀ ਲੋੜ ਸੀ, ਉੱਥੇ ਚਾਰਾ, ਜਿੱਥੇ ਰਾਸ਼ਨ ਦੀ ਲੋੜ ਸੀ, ਉੱਥੇ ਰਾਸ਼ਨ, ਜਿੱਥੇ ਕਿਤੇ ਧੁੱਸੀ ਟੁੱਟਦੀ ਸੀ, ਆਹ ਸਰਪੰਚ ਸਾਹਿਬ ਨੇ, ਇਹਨਾਂ ਦੀ ਜੇਸੀਬੀ ਦਿਨ ਰਾਤ ਚੱਲਦੀ ਸੀ। ਜਿੱਥੇ ਮਿੱਟੀ ਦੀ ਲੋੜ ਸੀ, ਉੱਥੇ ਮਿੱਟੀ ਘਲਾਈ ਹੈ। ਸੋ ਪੂਰੀ ਤਰ੍ਹਾਂ ਆਪਣੇ ਇਲਾਕੇ ਦੇ ਨਾਲ ਖਲੋਤੇ, ਆਪਣੇ ਇਲਾਕੇ ਦੀ ਮਦਦ ਕੀਤੀ ਹੈ। ਫਿਰ ਐਸਐਸਪੀ, ਡੀਸੀ ਲਿਆਂਦੇ ਨਾਲ, ਟਰੈਕਟਰਾਂ ਤੇ ਚੜ੍ਹ ਕੇ, ਟਰਾਲੀਆਂ ਤੇ ਚੜ੍ਹ ਕੇ ਇੰਨੀ ਗਰਮੀ ਦੀ ਰੁੱਤ 'ਚ ਸਾਡੇ ਨਾਲ ਦੋ ਮੰਤਰੀ ਆਏ ਸਾਡੇ ਇਲਾਕੇ ਦੇ ਉੱਤੇ। ਪਰ ਫਰਜ਼ ਤੇ ਬਣਦਾ ਸੀ, ਜਿਹੜਾ ਇੱਥੋਂ ਐਮਐਲਏ ਬਣੇ ਆ, ਫਰਜ਼ ਤੇ ਉਹਨਾਂ ਦਾ ਬਣਦਾ ਸੀ ਕਿ ਲੋਕਾਂ ਉੱਤੇ ਮਾੜਾ ਸਮਾਂ, ਉਹ ਤੁਹਾਡੇ ਕੋਲ ਆਉਣ, ਤੁਹਾਡੀ ਸਾਰ ਲੈਣ, ਪਰ ਐਮਐਲਏ ਸਾਹਿਬ ਨਹੀਂ ਆਏ, ਇੱਕ ਦਿਨ ਵੀ ਨਹੀਂ ਆਏ। ਤੇ ਜਿਹੜਾ ਬੰਦਾ ਤੁਹਾਡੇ ਔਖੀ ਘੜੀ 'ਚ ਨਹੀਂ ਤੁਹਾਡੇ ਕੋਲ ਆ ਸਕਦਾ, ਉਹਦੇ ਤੋਂ ਫਿਰ ਅਸੀਂ ਲੈਣਾ ਵੀ ਕੀ? ਸੋ ਇਸ ਕਰਕੇ ਬਾਜਵਾ ਸਾਹਿਬ ਦਾ ਸੂਰਜ ਜਿਹੜਾ ਉਹ ਢਲਣਾ ਸ਼ੁਰੂ ਹੋ ਗਿਆ। ਉਹ ਆਪ ਹੀ ਕਹਿੰਦੇ ਹੁੰਦੇ ਆ ਕਿ 65 ਸਾਲ 'ਚ ਤੇ ਜਿਹੜਾ ਚੀਫ ਜਸਟਿਸ ਹੁੰਦਾ ਵਾ ਸੁਪਰੀਮ ਕੋਰਟ ਦਾ, ਉਹ ਵੀ ਰਿਟਾਇਰ ਹੋ ਜਾਂਦਾ, ਤੇ ਮੇਰੀ ਉਮਰ 66 ਸਾਲ ਹੋ ਗਈ ਹੈ, ਰਿਟਾਇਰਮੈਂਟ ਦੀ ਉਮਰ ਤੇ ਪਹੁੰਚ ਗਏ। ਸੋ ਇਸ ਕਰਕੇ ਗਾਂਹ ਸਮਾਂ ਜਿਹੜਾ ਵਾ ਤੁਹਾਡਾ ਆ, ਆਮ ਆਦਮੀ ਪਾਰਟੀ ਦਾ ਚੜ੍ਹਦਾ ਸੂਰਜ ਆ। ਨਵੀਂ ਪਾਰਟੀ ਚੰਗੇ ਕੰਮ ਕਰਨ ਡਈ ਆ, ਪੂਰੀ ਚੜ੍ਹਤ 'ਚ ਆ, ਔਰ ਦੂਜੀਆਂ ਪਾਰਟੀਆਂ ਖਤਮ ਹੋਣ ਦੇ ਕਗਾਰ ਤੇ ਆ ਗਈਆਂ। ਕਾਂਗਰਸ ਪਾਰਟੀ ਦੇ ਵੀ ਚੰਗੇ ਚੰਗੇ ਲੀਡਰ ਇਹਨਾਂ ਨੂੰ ਛੱਡ ਕੇ ਭੱਜ ਗਏ, ਸ਼੍ਰੋਮਣੀ ਅਕਾਲੀ ਦਲ ਦੇ ਵੀ ਚੰਗੇ ਚੰਗੇ ਲੀਡਰ ਛੱਡ ਕੇ ਭੱਜ ਗਏ, ਲੀਡਰ ਛੱਡੋ ਹੁਣ ਤੇ ਪਰਿਵਾਰ ਹੀ ਭੱਜ ਗਏ। ਨਿਆਣਿਆਂ ਦਾ ਫੁੱਫੜ ਹੀ ਇਹਨਾਂ ਦਾ ਰਾਜ ਕਰ ਲਿਆ, ਕੈਰੋਂ ਸਾਹਿਬ ਨੂੰ ਵੀ ਪਾਰਟੀ ਚੋਂ ਕੱਢਤਾ। ਸੋ ਅਕਾਲੀ ਦਲ ਤੇ ਹੁਣ ਜੀਜੇ ਸਾਲੇ ਦੀ ਪਾਰਟੀ ਰਹਿ ਗਈ ਆ, ਹੋਰ ਕੁਝ ਰਹਿ ਹੀ ਨਹੀਂ ਗਿਆ। ਹਾਂਜੀ, ਮੈਂ ਉਹੀ ਤੇ ਕਹਿ ਰਿਹਾ ਕਿ ਦੋ ਹੀ ਜਾਣੇ ਰਹਿ ਗਏ, ਬਾਕੀ ਕੰਮ ਹੋ ਗਿਆ। ਸੋ ਇਸ ਕਰਕੇ ਹੁਣ ਇੱਕੋ ਹੀ ਪਾਰਟੀ ਆ ਪੰਜਾਬ ਦੇ ਵਿੱਚ, ਤੁਹਾਡੀ ਆਪਣੀ ਆਮ ਆਦਮੀ ਪਾਰਟੀ, ਇੱਕੋ ਲੀਡਰ ਆ ਭਗਵੰਤ ਮਾਨ, ਜਿਹੜਾ ਸਾਡਾ ਸਾਰਿਆਂ ਦਾ ਸੋਚਦਾ, ਜਿਹੜਾ ਇੱਕ ਆਮ ਘਰ ਤੋਂ ਉੱਠ ਕੇ ਜਿਹੜਾ ਵਾ ਮੁੱਖ ਮੰਤਰੀ ਬਣਿਆ ਵਾ, ਜਿਹੜਾ ਪੰਜਾਬ ਦੇ ਦਰਦ ਨੂੰ ਸਮਝਦਾ, ਜਿਹੜਾ ਇੱਕ ਆਮ ਬੰਦੇ ਦੀਆਂ ਮੁਸ਼ਕਲਾਂ ਤੋਂ ਜਾਣੂ ਆ, ਕਿਉਂਕਿ ਇੱਕ ਆਮ ਘਰ ਤੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਆ। ਸੋ ਇਸ ਕਰਕੇ ਮੈਂ ਬਹੁਤਾ ਲੰਬਾ ਨਾ ਜਾਂਦਾ ਹੋਇਆ, ਇਹੋ ਤੁਹਾਨੂੰ ਅਪੀਲ ਕਰਦਾ ਕਿ 1 ਜੂਨ ਆ, 3 ਦਿਨ 4 ਦਿਨ ਰਹਿ ਗਏ ਆ, ਵੋਟਾਂ ਪੈਣੀਆਂ ਨੇ, ਤਗੜੇ ਹੋ ਕੇ ਆਪਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜਾ ਕਿ ਇੱਕ ਨੌਜਵਾਨ ਹੈ, ਇੱਕ ਆਮ ਘਰ ਚੋਂ, ਇੱਕ ਗਰੀਬ ਘਰ ਚੋਂ ਉੱਠ ਕੇ ਆਮ ਆਦਮੀ ਪਾਰਟੀ ਦਾ ਫਾਊਂਡਿੰਗ ਮੈਂਬਰ ਹੈ, 10 ਸਾਲ ਸਿਆਸਤ 'ਚ ਲਾਏ, ਮਿਹਨਤ ਕੀਤੀ, ਬਟਾਲੇ ਪਾਰਟੀ ਨੇ ਟਿਕਟ ਦਿੱਤੀ, ਚੰਗਾ ਕੰਮ ਬਟਾਲੇ 'ਚ ਕੀਤਾ, ਚੰਗੀ ਡਿਵੈਲਪਮੈਂਟ ਕੀਤੀ ਆ, ਪਾਰਟੀ ਨੇ ਐਮਪੀ ਦੀ ਟਿਕਟ ਨਾ ਦਵਾ ਦਿੱਤੀ।
ਤੇ ਹੁਣ ਵੀ ਇੰਨੀ ਮਿਹਨਤ ਕਰ ਰਹੇ ਆ, ਇੰਨਾ ਜ਼ੋਰ ਲਗਾਇਆ ਹੋਇਆ ਵਾ ਕਿ ਮੁਕਾਬਲਾ ਇੱਕ ਤਰਫਾ ਹੋ ਗਿਆ। ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਹਲਕੇ ਕਾਦੀਆਂ ਚੋਂ ਵੀ ਔਰ ਪੂਰੇ ਜ਼ਿਲ੍ਹੇ ਗੁਰਦਾਸਪੁਰ ਚੋਂ ਵੀ ਲੰਬੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਸੋ ਤੁਹਾਨੂੰ ਵੀ ਇਹੀ ਬੇਨਤੀ ਆ ਕਿ ਆਪਾਂ ਤਗੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਥ ਦਈਏ ਔਰ ਤਗੜੇ ਹੋ ਕੇ ਆਮ ਆਦਮੀ ਪਾਰਟੀ ਦੀਆਂ ਵੋਟਾਂ ਜਿਹੜੀਆਂ ਨੇ ਇੱਥੋਂ ਚੰਗੀ ਲੀਡ ਨਾਲ ਬੂਥ ਜਿਤਾ ਕੇ ਭੇਜੀਏ। ਰਿਜ਼ਲਟ ਸਾਡੀ ਮਰਜ਼ੀ ਦਾ ਤੇ ਕੰਮ ਤੇ ਸਭ ਤੁਹਾਡੀ ਮਰਜ਼ੀ ਦੇ। ਸੋ ਕਿਸੇ ਗੱਲ ਦੀ ਵੀ ਕੋਈ ਕਮੀ ਪੇਸ਼ੀ ਨਹੀਂ ਰਹਿੰਦੀ। ਪਹਿਲ ਦੇ ਆਧਾਰ ਤੇ ਤੁਹਾਡੇ ਸਾਰੇ ਕੰਮ ਹੋਣਗੇ, ਕਿਉਂਕਿ ਮੈਂ ਇਲਾਕੇ ਦੀਆਂ ਸਮੱਸਿਆਵਾਂ ਤੋਂ ਜਾਣੂ ਹਾਂ, ਕਿਉਂਕਿ ਮੈਂ ਵਿਚਰਦਾ ਵਾਂ, ਕੱਲੇ ਕੱਲੇ ਘਰ ਤੱਕ ਮੈਨੂੰ ਪਤਾ ਵਾ ਵੀ ਇਸ ਇਲਾਕੇ 'ਚ 15-20 ਸਾਲ ਤੇ ਮੈਨੂੰ ਵਿਚਰਦੇ ਹੋ ਗਏ ਆ ਤੁਹਾਡੇ ਨਾਲ। ਪਹਿਲੋਂ ਪਿਤਾ ਜੀ ਵਿਚਰਦੇ ਰਹੇ ਆ, ਦਾਦਾ ਜੀ ਵਿਚਰਦੇ ਰਹੇ ਆ, ਤਿੰਨ ਜਨਰੇਸ਼ਨ ਤੋਂ ਅਸੀਂ ਤੁਹਾਡੀ ਸੇਵਾ ਕਰ ਰਹੇ ਹਾਂ। ਘਰ ਘਰ ਤੱਕ ਸਾਨੂੰ ਲੋਕਾਂ ਦਾ ਪਤਾ ਵਾ, ਤੁਹਾਡੀਆਂ ਸਮੱਸਿਆਵਾਂ ਤੋਂ ਜਾਣੂ ਹਾਂ। ਸੋ ਤੁਹਾਡੇ ਜਿੰਨੇ ਮਸਲੇ ਆ, ਇਲੈਕਸ਼ਨ ਤੋਂ ਬਾਅਦ ਪਹਿਲ ਦੇ ਆਧਾਰ ਤੇ, ਖਾਸ ਕਰਕੇ ਜਿਹੜੀਆਂ ਆਹ ਤੁਹਾਡੀ ਬਲਵੰਡੇ ਵਾਲੀ ਪੁਲੀ ਆ, ਇਹਦਾ ਕੇਸ ਜਿਹੜਾ ਵਾ ਮਹਿਕਮੇ ਦੇ ਸੈਕਟਰੀ ਕੋਲ ਪਹੁੰਚ ਗਿਆ, ਇਲੈਕਸ਼ਨ ਕੋਡ ਲੱਗ ਗਿਆ ਵਾ। ਜਿੱਦਣ ਕੋਡ ਲੱਗਦਾ, ਇਹ ਸਭ ਤੋਂ ਪਹਿਲਾਂ ਤੁਹਾਡੀ ਇਹ ਪੁਲੀ ਦਾ ਕੰਮ ਸ਼ੁਰੂ ਕਰਾਊਂ। ਔਰ ਉਹਦੇ ਤੋਂ ਬਾਅਦ ਜਿੰਨੀਆਂ ਸੰਪਰਕ ਸੜਕਾਂ ਨੇ, ਉਹ ਸਾਰੀਆਂ ਜਿੱਥੇ ਮਿੱਟੀ ਪੈਣ ਵਾਲੀ, ਉੱਥੇ ਸਾਈਡਾਂ ਤੇ ਮਿੱਟੀ ਪਾ ਕੇ, ਜਿੱਥੇ ਰਿਪੇਅਰ ਹੋਣ ਵਾਲੀ ਹੈ, ਜਿੱਥੇ ਨਵੀਆਂ ਬਣਨ ਵਾਲੀਆਂ ਵਾ। ਔਰ ਧੁੱਸੀ ਦਾ ਵੀ ਅਸੀਂ 15 ਕਰੋੜ ਦਾ ਪ੍ਰੋਜੈਕਟ ਬਣਾਇਆ, ਧੁੱਸੀ ਨੂੰ ਚੌੜੀ ਕਰਨ ਦਾ ਔਰ ਉੱਚੀ ਕਰਨ ਦਾ 15 ਕਰੋੜ ਦਾ ਪ੍ਰੋਜੈਕਟ ਬਣ ਕੇ ਤਿਆਰ ਆ। ਉਹਦੇ ਪਿੱਛੇ ਵੀ ਮੈਂ ਲੱਗਾ ਵਾਂ ਕਿ ਧੁੱਸੀ ਜਿਹੜੀ ਆ, ਉਦੋਂ ਕੈਰੋਂ ਸਾਹਿਬ ਤੋਂ ਬਾਅਦ ਨਹੀਂ ਕਿਸੇ ਨੇ ਕੋਈ ਕੀਤਾ। ਸੋ ਅਸੀਂ ਚਾਹੁੰਦੇ ਹਾਂ ਕਿ ਧੁੱਸੀ ਨੂੰ ਵੀ ਚੌੜਿਆਂ ਤੇ ਉੱਚਿਆਂ ਕੀਤਾ ਜਾਵੇ ਤਾਂ ਕਿ ਜਿਹੜਾ ਦਰਿਆ ਦੀ ਮਾਰ ਪੈਂਦੀ ਆ, ਉਹਨੂੰ ਠੱਲ੍ਹ ਪੈ ਸਕੇ। ਸੋ ਇਸ ਕਰਕੇ ਬਹੁਤਾ ਲੰਬਾ ਨਾ ਜਾਂਦਾ ਹੋਇਆ, ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।